ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਜੋ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੇਈ ਅਗਸਤ ਹੋ ਚੁੱਕੀ ਏ, ਕਿਉਂਕਿ ਇਹ ਸਾਢੇ ਤਿੰਨ ਵਜੇ ਤੜਕੇ ਦੀ ਬਾਰਿਸ਼ ਵੀ ਹੋ ਰਹੀ ਏ ਤੇ ਜਿਹੜੇ ਰਹਿਣ ਬਸੇਰੇ ਸਾਡੇ ਖਸਰਤਾ ਹਾਲਤ, ਅਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰਨ ਲੱਗੇ। ਹਾਂਜੀ ਪ੍ਰਧਾਨ ਜੀ।
ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪਿੰਡ ਸਰਹਾਲੀ ਮੰਡ ਤੋਂ ਸੇਵਾਦਾਰ।
ਹਾਂਜੀ।
ਜਿਹੜੇ ਮੇਰੇ ਵੀਰ ਘਰੇ ਬੈਠੇ ਲੋਕ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ। ਜਿਹੜੇ ਮੇਰੇ ਇੱਥੇ ਵੀਰ ਆਏ ਆ ਜਗਦੀਆਂ ਜ਼ਮੀਰਾਂ ਵਾਲੇ, ਤੇ ਉਹਨਾਂ ਤੋਂ ਮੈਂ ਸਜਦਾ ਵੀ ਕਰਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਵੀ ਜਿਹੜੇ ਮੇਰੇ ਵੀਰ ਇੱਥੇ ਇੰਨੀ ਬਾਰਿਸ਼ ਦੇ ਵਿੱਚ, ਕੱਲ੍ਹ ਬਹੁਤ ਜ਼ਿਆਦਾ ਤਪਸ਼ ਸੀ, ਇੰਨੀ ਗਰਮੀ ਜ਼ਿਆਦਾ ਸੀਗੀ ਤੇ ਜਿਹੜਾ ਬਹੁਤ ਜ਼ਿਆਦਾ ਇੱਥੇ ਰਹਿਣਾ ਹੀ ਉਹ ਮੁਸ਼ਕਲ ਹੋਇਆ ਪਿਆ ਸੀਗਾ।
ਹਾਂਜੀ, ਆ ਲਓ ਤੁਰਿਓ ਸਾਰੇ। ਹਾਂਜੀ, ਐ ਨੂੰ ਆਪਣੇ ਆਉਣਾ, ਅੱਗੇ ਹੋ ਜਾਣਾ।
ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਲੜਾਈ ਆ ਜਿਹੜੀ ਇਹ ਬਹੁਤ ਲੰਮੀ ਲੜਾਈ ਹੈ।
ਹਾਂਜੀ,
ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਨੌ ਮਹੀਨੇ ਨੌ ਦਿਨ ਤਕਰੀਬਨ ਇਹ ਹਕੂਮਤ ਦੇ ਨਾਲ ਜਿਹੜੀ ਆ ਲੜਾਈ ਲੜੀ ਸੀ।
ਤੁਰ ਚਲੋ। ਹਾਂਜੀ
ਉਹਨਾਂ ਵੀ ਜਰ ਜੋਰੂ ਜ਼ਮੀਨ ਵਾਸਤੇ ਨਹੀਂ ਲੜੀ, ਉਹਨਾਂ ਵੀ ਇਹ ਕਾਲੇ ਕਾਨੂੰਨ ਜਿਹੜੇ ਉਹਨਾਂ ਦੇ ਉੱਤੇ ਜਿਹੜੇ ਲਾਗੂ ਕੀਤੇ ਸੀਗੇ, ਉਹਨਾਂ ਦੇ ਖਾਤਰ ਜਿਹੜਾ ਹੁਣ ਸਾਡੇ ਉੱਤੇ ਫਿਰ ਉਹ ਦੁਬਾਰਾ ਕਾਨੂੰਨ ਨੂੰ ਲਾਗੂ ਕਰ ਰਹੇ ਆ। ਪਹਿਲੋਂ ਜਿਹੜੇ ਮੁਗਲ ਫੌਜ ਸੀ, ਮੁਗਲ ਰਾਜ ਸੀਗਾ, ਉਦੋਂ ਜਿਹੜੀਆਂ ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਲੋਕ ਪੈਲੀਆਂ ਦੇ ਵਿੱਚ ਖੇਤੀ ਕਰਦੇ ਸੀ, ਉਹ ਵੱਢ ਕੇ ਲੈ ਜਾਂਦੇ ਸੀ।
ਹਾਂਜੀ ਹਾਂਜੀ
ਹੁਣ ਇਸ ਤਰ੍ਹਾਂ ਦਾ ਸਮਾਂ ਆ ਗਿਆ। ਫਿਰ ਉਸ ਤੋਂ ਬਾਅਦ ਅੰਗਰੇਜ਼ ਆਏ, ਅੰਗਰੇਜ਼ਾਂ ਨੇ ਬਹੁਤ ਲੁੱਟਿਆ ਤੇ ਕੁੱਟਿਆ ਤੇ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ।
ਹਾਂਜੀ
ਹੁਣ ਜਿਹੜਾ ਸਾਡਾ ਪੰਜਾਬ ਨੂੰ ਜਿਹੜੀ ਸੈਂਟਰ ਗੌਰਮੈਂਟ ਵਾ, ਮੋਦੀ ਸਰਕਾਰ ਆ, ਉਹ ਸਾਨੂੰ ਆਂਹਦੀ ਆ ਵੀ ਤੁਸੀਂ ਫਸਲਾਂ ਵੱਢੋ ਵੀ, ਉਹਨਾਂ ਨੂੰ ਮੰਡੀ 'ਚ ਵੀ ਲੈ ਕੇ ਆਓ ਤੇ ਤੁਹਾਨੂੰ ਅਸੀਂ ਦੇਣਾ ਹੀ ਕੱਖ ਨਹੀਂ ਗਾ।
ਹਾਂਜੀ
ਜੇ ਅੱਜ ਤੋਂ ਸੱਤਰ ਕੁ ਸਾਲ ਪਹਿਲਾਂ ਅਸੀਂ ਵੇਖੀਏ, ਸਾਡੇ ਫਸਲਾਂ ਦੇ ਰੇਟ ਬਹੁਤ ਸੋਹਣੇ ਸੀਗੇ ਤੇ ਜਿਹੜਾ ਕਿਸਾਨ ਖੁਸ਼ਹਾਲ ਸੀ, ਤੇ ਹੁਣ ਕਰਜ਼ਾਈ ਹੋ ਰਿਹਾ। ਕਰਜ਼ਾਈ ਕਿਉਂ ਹੋ ਰਿਹਾ? ਇਹਨਾਂ ਦੀਆਂ ਜਿਹੜੇ ਸਾਡੇ ਲੀਡਰ ਆ, ਇਹ ਸਾਨੂੰ ਇਹ ਸਿਉਂਕ, ਚਿੱਟੀ ਸਿਉਂਕ ਲੱਗੀ ਹੋਈ ਆ। ਇਹ ਸਭ ਤੋਂ ਜ਼ਿਆਦਾ ਪੈਸਾ ਸਾਡਾ ਲੁੱਟ ਰਿਹਾ ਤੇ ਸੁੱਟ ਰਹੇ ਆ ਤੇ ਸਾਨੂੰ ਜਿਹੜਾ ਫਸਲਾਂ ਦਾ ਰੇਟ ਨਹੀਂ ਦੇ ਰਹੇ। ਤੇ ਜਿਹੜੇ ਮੇਰੇ ਵੀਰ ਘਰਾਂ 'ਚ ਬੈਠੇ ਆ, ਉਹ ਕਹਿੰਦੇ ਕਈ ਤੇ ਮੰਨ ਲਓ ਪਾਰਟੀ ਬਾਜੀ ਕਰਕੇ ਵੀ ਸਾਨੂੰ ਪਾਰਟੀ 'ਚੋਂ ਹੁਣ ਫਾਇਦਾ ਮਿਲਣਾ ਵਾ, ਉਹ ਉਹਨਾਂ ਨੂੰ ਪਤਾ ਲੱਗ ਜਾਣਾ ਵਾ ਵੀ ਇਹ ਕਿੰਨਾ ਕੁ ਉਹਨਾਂ ਨੂੰ ਫਾਇਦਾ ਹੋਣਾ ਤੇ ਕਿੰਨਾ ਨੁਕਸਾਨ ਹੋਣਾ। ਹੁਣ ਜਿਹੜੀ ਪਿਛਲੀ ਵਾਰੀ ਸਾਡੀ ਪੰਦਰਾਂ ਨੌ ਸੀਗੀ, ਉਹ ਤਕਰੀਬਨ ਪੈਂਤੀ ਛੱਤੀ ਸੌ ਰੁਪਈਏ ਨੂੰ ਵਿਕਣ ਡਈ ਸੀ। ਹੁਣ ਜਿਹੜੀ ਪੰਜੀ ਸੌ ਰੁਪਈਏ ਤੱਕ, ਇੱਕ ਹਜ਼ਾਰ ਬਾਰਾਂ ਸੌ ਰੁਪਈਆ ਜਿਹੜਾ ਡਾਊਨ ਰੇਟ ਹੋ ਗਿਆ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਵੇਖ ਲਿਓ ਵੀ ਤੁਹਾਨੂੰ ਕਿੰਨਾ ਕੁ ਇਹਨਾਂ ਨੇ ਲਾਭ ਦੇਣਾ ਵਾ। ਤੁਸੀਂ ਜਿੰਨੇ ਮਰਜ਼ੀ ਇਹਨਾਂ ਦੇ ਪਿੱਛੇ ਤੁਰੇ ਫਿਰੋ, ਇਹਨਾਂ ਲੀਡਰਾਂ ਦੇ ਪਿੱਛੇ, ਪਰ ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਅੱਸੀ ਪਰਸੈਂਟ ਲੋਕ ਜਿਹੜੇ ਆ ਉਹ ਖੇਤੀਬਾੜੀ ਦੇ ਨਾਲ ਸੰਬੰਧਿਤ ਆ, ਉਹ ਤਾਂ ਬਚਦੇ ਆ। ਇਹਦੇ ਨਾਲ ਸ਼ਹਿਰੀ ਵੀ ਬਚੂਗਾ, ਇਹ ਨਾਲ ਮਜ਼ਦੂਰ ਹੀ ਬਚੇਗਾ ਤੇ ਇਹ ਜਿੰਨੇ ਵੀ ਤਕਰੀਬਨ ਵਪਾਰੀ ਵੀ ਇਹਦੇ ਨਾਲ ਹੀ ਬਚੇਗਾ। ਇਸ ਕਰਕੇ
ਪ੍ਰਧਾਨ ਜੀ, ਤੁਸੀਂ ਜਿਹੜਾ ਦੋ ਸੌ ਦਿਨ ਤੁਹਾਡਾ ਕਿੰਨੀ ਤਰੀਕ ਨੂੰ ਹੋ ਰਿਹਾ, ਤੁਸੀਂ ਕੀ ਮੈਸੇਜ ਦਿੰਦੇ ਦੋ ਫੋਰਮਾਂ ਨੂੰ?
ਅਸੀਂ ਇਹ ਦੋ ਫੋਰਮਾਂ ਵੱਲੋਂ, ਇਹ ਸਾਰੇ ਪਾਰਟੀਆਂ ਨੇ ਮੰਨ ਲਓ ਰਲ ਕੇ ਦੋ ਸੌ ਦਿਨ ਜਿਹੜਾ ਮਨਾਉਣਾ, ਇੱਥੇ ਬੜੇ ਧੂਮ-ਧਾਮ ਦੇ ਨਾਲ ਮਨਾਉਣਾ ਵਾ।
ਹਾਂਜੀ ਹਾਂਜੀ।
ਅਸੀਂ ਜਿਹੜੇ ਘਰਾਂ 'ਚ ਬੈਠੇ ਲੋਕ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਦੋ ਸੌ ਦਿਨ ਇੱਕ ਦਿਨ ਤੇ ਕਮ ਸੇ ਕਮ ਕੱਢੋ ਵੀ ਇੱਥੇ ਆ ਕੇ ਵੀ ਤੁਸੀਂ ਜਿਹੜਾ ਵਾ ਉਹ ਆਪਣੇ ਇੱਥੇ ਆ ਕੇ ਇੱਕ ਸਰਕਾਰ ਨੂੰ ਪਤਾ ਲੱਗ ਸਕੇ ਵੀ ਜਿਹੜਾ ਵਾ ਵੀ ਇੱਥੇ ਲੋਕ ਜਿਹੜੇ ਆ ਜਗਦੀਆਂ ਜ਼ਮੀਰਾਂ ਵਾਲੇ ਇੱਥੇ ਅਜੇ ਵੀ ਮਤਲਬ ਜਾਗਦੇ ਆ, ਵੀ ਇਹ ਸਰਕਾਰ ਨੂੰ ਜਿਹੜਾ ਆਪਾਂ ਨੱਥ ਪਾਈਏ, ਇਹਦੇ ਧੌਣ ਦੇ ਉੱਤੇ ਆਪਾਂ ਗੋਡਾ ਰੱਖਣਾ ਵਾ।
ਹਾਂਜੀ।
ਜਿੱਦਾਂ ਪਹਿਲੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ ਸੀਗੇ, ਹੁਣ ਵੀ ਆਪਾਂ ਇਹ ਕਾਨੂੰਨ ਜਿਹੜੇ ਵਾਪਸ ਕਰਾਉਣੇ ਆ। ਇਹ ਬੇਨਤੀ ਇਹ ਆ ਵੀ ਜਿੱਦਾਂ ਹੁਣ ਨੀਤੀਆਂ ਜਿਹੜੀਆਂ ਇਹਨਾਂ ਦੀਆਂ ਮਾਰੂ ਆ ਸਾਨੂੰ, ਇਹ ਜਿਹੜੀਆਂ ਹੁਣ ਪਾਲਿਸੀ ਇਹਨਾਂ ਨੇ ਬਣਾਈ ਆ ਵੀ ਇਹ ਕਿਸਾਨੀ ਸੰਘਰਸ਼ ਜਿਹੜਾ ਵਾ ਵੀ ਇਹ ਲੋਕ ਉੱਠ ਨਾ ਸਕਣ, ਇਹਨਾਂ ਦੇ ਉੱਤੇ ਇਹੋ ਜਿਹੇ ਇਹਨਾਂ ਨੇ ਮਤਲਬ ਕਾਨੂੰਨ ਬਣਾ ਦਿੱਤੇ ਆ ਵੀ ਜਿਹੜਾ ਇੱਕ ਥਾਣੇਦਾਰ ਆ ਉਹ ਨੱਬੇ ਦਿਨ ਤੱਕ ਰਿਮਾਂਡ ਲਵੇਗਾ। ਕਹਿਣ ਦਾ ਭਾਵ ਵੀ ਮੁਗਲ ਰਾਜ ਤੇ ਅੰਗਰੇਜ਼ ਰਾਜ ਵਾਲਾ ਹਿਸਾਬ ਫਿਰ ਉਹੀ ਆਉਣਾ ਵਾ। ਇਹਨਾਂ ਲੋਕਾਂ ਨੇ ਉਦੋਂ ਉੱਠਣਾ ਜਦੋਂ ਇਹਨਾਂ ਦੇ ਘਰਾਂ ਦੇ ਵਿੱਚ ਅੱਗ ਲੱਗੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਇਹ ਮਾੜੀ ਨੀਤੀਆਂ ਵਾ ਉਹ ਸਾਨੂੰ ਬਚਾਉਣ ਵਾਸਤੇ ਉੱਠ ਕੇ ਆਓ। ਇਹ ਇੱਥੇ ਲੋਕ ਜਿਹੜੇ ਬੈਠੇ ਆ, ਇਹ ਸਾਡੇ ਵੀਰ, ਇਹਨਾਂ ਦਾ ਸਾਥ ਦਿਓ ਤਗੜੇ ਹੋ ਕੇ। ਤੇ ਦੋ ਸੌ ਦਿਨ ਇਕੱਤੀ ਤਰੀਕ ਅਗਸਤ ਨੂੰ, ਇਕੱਤੀ ਅਗਸਤ ਨੂੰ ਇੱਥੇ ਬਹੁਤ ਵੱਡਾ ਇਕੱਠ ਹੋਣਾ ਵਾ। ਉਹਦੇ ਵਿੱਚ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਓ ਤੇ ਇਹਦੇ ਵਿੱਚ ਸ਼ਮੂਲੀਅਤ ਕਰੀਏ ਵੀ ਮੋਦੀ ਸਰਕਾਰ ਨੂੰ ਜਿਹੜਾ ਪਤਾ ਲੱਗ ਸਕੇ।
ਇੱਕ ਪ੍ਰਧਾਨ ਜੀ ਨੇ ਬਹੁਤ ਵਧੀਆ ਮੈਸੇਜ ਦਿੱਤਾ, ਕਿਉਂਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸੂਬਾ ਪ੍ਰਧਾਨ ਹਰ ਪਿੰਡ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਕਰ ਕਰਕੇ ਇਹ ਮੋਰਚੇ ਨੂੰ ਮਜ਼ਬੂਤ ਕਰ ਰਹੇ, ਕਿਉਂਕਿ ਸਾਡੇ ਜ਼ਿਲ੍ਹੇ ਹੈਗੇ ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਫਿਰੋਜ਼ਪੁਰ, ਜਲੰਧਰ, ਪਟਿਆਲਾ। ਇਹਨਾਂ ਵੱਲੋਂ ਕੀ ਮੈਸੇਜ ਦਿੰਦੇ ਜੀ?
ਇਹਨਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਹਾਂ ਵੀ ਜਿੱਦਾਂ ਇੱਥੇ ਦੂਸਰੇ ਮਾਝੇ ਦੇ ਲੋਕ ਮੰਨ ਲਓ ਇਹਨਾਂ ਤੋਂ ਦੂਰੋਂ ਆ ਰਹੇ ਆ, ਤੇ ਇਹ ਵੀ ਸਾਨੂੰ ਬਹੁਤ ਸਾਥ ਬੜਾ ਦੇ ਰਿਹਾ, ਪਰ ਜੇ ਇਹ ਆਉਂਦੇ ਆ ਵੀ ਹੁਣ ਜਿਹੜਾ ਇਕੱਤੀ ਤਰੀਕ ਨੂੰ ਇਕੱਠ ਕਰਨਾ ਨਾ, ਵੱਧ ਤੋਂ ਵੱਧ ਇੱਥੇ ਸੰਗਤ ਲੈ ਕੇ ਆਓ ਤਾਂ ਕਿ ਇਹ ਮੋਦੀ ਸਰਕਾਰ ਨੂੰ ਪਤਾ ਲੱਗ ਸਕੇ ਵੀ ਇਹਨਾਂ ਦੇ ਧੌਣ ਦੇ ਉੱਤੇ ਗੋਡਾ ਜਿਹੜਾ ਵਾ ਇਹ ਉਹਨਾਂ ਦੇ ਤਾਂ ਹੀ ਰੱਖਿਆ ਨਾ ਜੇ ਇੱਥੇ ਲੋਕ ਆਉਣਗੇ।
ਹਾਂਜੀ ਹਾਂਜੀ। ਹਾਂਜੀ, ਹਾਂਜੀ,
ਤੇ
ਇਹ ਪ੍ਰਧਾਨ ਜੀ ਬਹੁਤ ਵਧੀਆ ਮੈਸੇਜ ਇੱਕ ਇਹਨੇ ਦਿੱਤਾ ਵੀ ਜਿਹੜੇ ਸਾਡੇ ਇੱਥੇ ਨੌਜਵਾਨ ਪੀੜ੍ਹੀ ਏ ਚਟਾਨ ਵਾਂਗ ਖੜ੍ਹੀ ਏ, ਬਜ਼ੁਰਗ ਚਟਾਨ ਵਾਂਗ ਖੜ੍ਹੇ, ਜਿੰਨਾ ਚਿਰ ਇੱਥੇ ਸੰਘਰਸ਼ੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਨਾ ਚਿਰ ਮੋਰਚਾ ਜਾਰੀ ਰਹੂਗਾ।
ਇਹ ਜੀ ਪੱਕਾ ਜੀ, ਅੱਗੇ ਵੀ ਪਹਿਲੋਂ ਵੀ ਜਿੰਨੇ ਵੀ ਮੋਰਚੇ ਤੱਕ ਲੱਗੇ ਆ, ਪਿਛਲੇ ਸਾਡਾ ਇਤਿਹਾਸ ਫੋਲ ਕੇ ਵੇਖ ਲੈਣ, ਹੁਣ ਤੱਕ ਜਿੰਨੇ ਵੀ ਆ ਇੰਨਾ ਮਨਾ ਕੇ ਹਟੇ ਆ।
ਹਾਂਜੀ ਹਾਂਜੀ। ਹਾਂਜੀ।
ਇਹ ਸਰਕਾਰ ਤੋਂ ਇਹ ਡਰਨ ਵਾਲੀ ਫੌਜ ਨਹੀਂ ਗੀ, ਇਹ ਗੁਰੂ ਗੋਬਿੰਦ ਸਿੰਘ ਦੀ ਫੌਜ ਆ।
ਹਾਂਜੀ। ਹਾਂਜੀ।
ਇਹ ਖੰਨੀ ਖੰਨੀ ਦੇ ਉੱਤੇ ਮੰਨ ਲਓ ਗੁਜ਼ਾਰਾ ਕਰਕੇ ਘੋੜਿਆਂ ਦੀਆਂ ਕਾਠੀਆਂ ਉੱਤੇ ਰਹਿ ਕੇ ਉਹਨਾਂ ਵੀ ਇੰਨਾ ਮਨਾਈਆਂ, ਇਹਨਾਂ ਨੇ ਸਾਡੇ ਸਿਰਾਂ ਦੇ ਮੁੱਲ ਪਾਏ, ਪਰ ਉਦੋਂ ਵੀ ਇਹਨਾਂ ਨੂੰ ਜਿਹੜਾ ਵਾ ਇਹਨਾਂ ਦੇ ਆਪਦੇ ਮੂੰਹ ਦੀ ਖਾਣੀ ਪਈ ਆ।
ਹਾਂਜੀ।
ਪਰ ਹੁਣ ਵੀ ਅਸੀਂ ਆਨੇ ਆ ਵੀ ਸਾਈ ਸ਼ਾਂਤਮਈ ਬੈਠੇ ਆ, ਸ਼ਾਂਤਮਈ ਸਾਨੂੰ ਆਪਦਾ ਹੱਕ ਲੈਣ ਵਾਸਤੇ ਬੈਠੇ ਆ, ਸਾਨੂੰ ਸਾਡੀਆਂ ਫਸਲਾਂ ਦੇ ਰੇਟ ਦਿੱਤੇ ਜਾਣ ਤੇ ਤਾਂ ਜੋ ਸਾਡਾ ਜਿਹੜਾ ਛੋਟਾ ਭਾਈਚਾਰਾ ਵਾ, ਮਜ਼ਦੂਰ ਭਾਈਚਾਰਾ, ਉਹ ਵੀ ਬਚ ਸਕੇ, ਦੁਕਾਨਦਾਰ ਬਚ ਸਕੇ, ਆੜ੍ਹਤੀਆ ਬਚੇ, ਦੁਕਾਨਦਾਰ ਬਚੇ, ਸਾਰਾ ਵਰਗ ਬਚਦਾ ਜੇਕਰ ਸਾਨੂੰ ਇਹ ਐਮ ਐਸ ਪੀ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ
ਇਹਨਾਂ ਮਹਿੰਗਾਈ ਵੀ ਡਾਊਨ ਹੁੰਦੀ ਆ।
ਹਾਂ, ਡੱਲਾ ਸਾਹਿਬ ਜੀ, ਤੁਸੀਂ ਕੀ ਮੈਸੇਜ ਦਿੰਦੇ ਜੋ?
ਹਾਂਜੀ, ਮੈਂ ਤਾਂ ਕਹਿੰਦਾ ਇਕੱਤੀ ਅਗਸਤ ਨੂੰ ਸਾਰੇ ਕਿਸਾਨ ਹੁੰਮ ਹੁਮਾ ਕੇ ਬਾਰਡਰ ਤੇ ਆਉਣ।
ਹਾਂਜੀ।
ਇੱਧਰ ਕਰਕੇ ਆਹ ਵੇਖੋ, ਆਹ ਬੰਦਾ ਇੱਕ ਹੈਂਡੀਕੈਪ ਆ, ਜਦ ਇਹ ਆ ਸਕਦਾ ਤੇ ਇਹਨਾਂ ਦੀਆਂ ਲੱਤਾਂ ਨੂੰ ਕੀ ਗੱਲ ਆ।
ਹਾਂਜੀ। ਹਾਂਜੀ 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 ਠੀਕ ਹੈ ਜੀ।
ਇਸ ਬੰਦੇ ਦੀ ਮੈਂ ਬਹੁਤ ਬਹਾਦਰੀ ਮੰਨਦਾ।
ਹਾਂਜੀ
ਹਾਂਜੀ, ਤੇ ਜਿਹੜੇ ਪਿੰਡੇ ਸੁੱਤੀਆਂ ਜ਼ਮੀਰਾਂ ਵਾਲੇ ਆ, ਉਹਨਾਂ ਨੂੰ ਹੁੰਮ ਹੁਮਾ ਕੇ ਪੁੱਜਣਾ ਚਾਹੀਦਾ।
ਹਾਂਜੀ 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 ਠੀਕ ਹੈ, ਇਹ ਬਹੁਤ ਵਧੀਆ ਮੈਸੇਜ ਦਿੱਤਾ।
ਇਹ ਸਾਰਿਆਂ ਦਾ ਕੰਮ ਹੈ। ਹਾਂ, ਠੀਕ ਹੈ ਜੀ।
ਵੇਖੋ ਕਿ ਕਿਉਂ ਇਹਨਾਂ ਦਾ ਸਮਾਂ ਬਹਿਣ ਦਾ ਹੀ ਤੇ ਇਹ ਇਸ ਟਾਈਮ ਇਹ ਨੌਜਵਾਨ ਜਿਹੜਾ ਇੱਥੇ ਡਟਾ ਖੜਾ ਹੈ। ਹਾਂਜੀ ਵੀਰ ਜੀ, ਕੋਈ ਬਿਆਨ?
ਮੈਂ ਇਹੀ ਚਾਹਣਾ, ਇਕੱਤੀ ਅਗਸਤ ਨੂੰ ਸਾਰੇ ਹੁੰਮ ਹੁਮਾ ਕੇ ਇਕੱਠੇ ਹੋਵੋ ਅਤੇ ਸਾਡਾ ਸਾਥ ਦਿਓ।
ਹਾਂਜੀ, ਇਹ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸੂਬਾ ਪ੍ਰਧਾਨ ਵੱਲੋਂ ਇਹ ਮੈਸੇਜ ਹੈ ਕਿ ਦੋ ਸੌ ਦਿਨ ਪੂਰਾ ਹੋ ਚੱਲਿਆ ਏ ਤੇ ਹੋ ਜਾਣਾ ਏ, ਤੇ ਇੱਥੇ ਸਾਰੇ ਖਨੌਰੀ ਬਾਰਡਰ ਤੇ ਪਹੁੰਚੋ।
ਇੰਨਾ ਬਹੁਤ ਕਹਿਣਾ ਚਾਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।